ਆਸ਼ਿਕ ਦੇ ਨਾਲ ਰਲ ਕੇ ਦੋ ਜਵਾਕਾਂ ਦੀ ਮਾਂ ਨੇ ਆਪਣੇ ਸਹੁਰੇ ਨੂੰ ਮਰਵਾ ਦਿੱਤਾ, ਨਹਿਰ ਦੇ ਵਿੱਚ ਸੁੱਟਵਾ ਦਿੱਤਾ। ਫਿਲਹਾਲ ਜਿਹੜਾ ਕੀ ਆ ਉਹਨਾਂ ਨੂੰ ਜੇਲ੍ਹ ਦੇ ਵਿੱਚ ਭੇਜਣ ਦੀ ਤਿਆਰੀ ਆ। ਫਿਲਹਾਲ ਗੱਲ ਕਰੀਏ ਤਾਂ ਇਹ ਫਿਰੋਜ਼ਪੁਰ ਦੀ ਘਟਨਾ ਹੈਗੀ ਆ। ਤਾਂ ਸਹੁਰੇ ਨੇ 5 ਕਿੱਲੇ ਜ਼ਮੀਨ ਵੀ ਜਿਹੜੀ ਆ ਉਹ ਇਹਨਾਂ ਦੇ ਨਾਮ ਲਾਈ ਸੀਗੀ, ਲੇਕਿਨ ਫਿਰ ਵੀ ਜਿਹੜਾ ਸਹੁਰੇ ਦਾ ਕਤਲ ਕਰਵਾ ਦਿੱਤਾ ਗਿਆ। ਇਹ ਤਸਵੀਰਾਂ ਫਿਰੋਜ਼ਪੁਰ ਦੀਆਂ ਨੇ, ਥਾਣਾ ਘੱਲ ਖੁਰਦ ਦੀਆਂ ਜਿਹੜੀਆਂ ਤਸਵੀਰਾਂ ਨੇ, ਤਾਂ ਇਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਫਿਲਹਾਲ ਦੀ ਘੜੀ। ਤਾਂ ਕੋਸ਼ਿਸ਼ ਜਿਹੜੀ ਆ ਉਹ ਵੀ ਕਰਾਂਗੇ ਗੱਲਬਾਤ ਕਰਨ ਦੀ ਵੀ ਇਹਨਾਂ ਦੇ ਨਾਲ ਕਿ ਆਖਰਕਾਰ ਮੈਡਮ ਤੁਸੀਂ ਕਿਉਂ ਇਹੋ ਜਿਹਾ ਕੰਮ ਕੀਤਾ ਜੀ, ਇੰਨਾ ਘਿਨਾਉਣਾ ਕੰਮ? ਮਤਲਬ ਬਿਲਕੁਲ ਨਹੀਂ ਸ਼ਰਮ ਆਈ ਜੀ ਤੁਹਾਡੇ ਨਾਲ 5 ਕਿੱਲੇ ਜ਼ਮੀਨ ਵੀ ਲਵਾਈ ਸਹੁਰੇ ਨੇ ਔਰ ਤੁਹਾਡੇ ਬੱਚੇ ਵੀ ਨੇ ਦੋ। ਬਿਲਕੁਲ ਕੁਝ ਵੀ ਨਹੀਂ ਬੋਲਦੇ। ਪਰ ਗੱਲ ਕਰੀਏ ਤਾਂ ਇਹ ਜਿਹੜੀ ਤਸਵੀਰ ਆ ਇਹ ਦੇਖੀ ਜਾ ਸਕਦੀ ਆ ਕਿ ਕਿਸ ਤਰੀਕੇ ਨਾਲ ਜਿਹੜਾ ਆਪਣੇ ਆਸ਼ਿਕ ਦੇ ਨਾਲ ਰਲ ਕੇ ਜਿਹੜਾ ਇੱਕ ਬਾਈ ਇਹਨਾਂ ਚੋਂ ਕਮੇਟੀਆਂ ਪਾਉਂਦਾ ਸੀ, ਘਰੇ ਆਉਣਾ ਜਾਣਾ ਸੀ, ਦੂਜਾ ਆਸ਼ਿਕ ਸੀ ਔਰ ਇਹਨੂੰ ਕਿਹਾ ਕਿ ਮੇਰੇ ਸਹੁਰੇ ਨੂੰ ਮਾਰ ਦਿਓ, ਕਿਉਂਕਿ ਸਹੁਰੇ ਨੂੰ ਜਿਹੜਾ ਪਤਾ ਲੱਗ ਗਿਆ ਸੀ ਇਸ ਰਿਲੇਸ਼ਨਸ਼ਿਪ ਦਾ। ਤਾਂ ਉਸ ਤੋਂ ਬਾਅਦ ਇਹ ਘਟਨਾ ਜਿਹੜੀ ਵਾਪਰਦੀ ਆ। ਤਾਂ ਫਿਲਹਾਲ ਦੀ ਘੜੀ ਗੱਲ ਕਰੀਏ ਤਾਂ ਹੁਣ ਜਿਹੜਾ ਪੁਲਿਸ ਦੇ ਵੱਲੋਂ ਇਹਨਾਂ ਨੂੰ ਕੋਰਟ ਪੇਸ਼ ਕਰਕੇ ਜਿਹੜਾ ਜੇਲ੍ਹ ਭੇਜ ਦਿੱਤਾ ਜਾਵੇਗਾ। ਇਹ ਜਿਹੜੀਆਂ ਤਸਵੀਰਾਂ ਨੇ ਇਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਥਾਣਾ ਘੱਲ ਖੁਰਦ ਤੋਂ। ਜਿਹੜੀ ਤਸਵੀਰ ਆ ਇੱਕ ਵਾਰ ਤੁਸੀਂ ਫਿਰ ਨਜ਼ਰ ਮਾਰ ਸਕਦੇ ਹੋ ਕਿ ਦੋ ਜਵਾਕਾਂ ਦੀ ਇਹ ਮਾਂ ਜਿਸ ਨੇ ਆਪਣੇ ਸਹੁਰੇ ਨੂੰ, ਹਾਲਾਂਕਿ ਸਹੁਰਾ ਪਿਓਾਂ ਵਰਗਾ, ਜਿਸ ਨੇ 5 ਕਿੱਲੇ ਜ਼ਮੀਨ ਵੀ ਇਸ ਦੇ ਨਾਲ ਲਵਾਈ, ਕਿਉਂਕਿ ਇਹ ਮੁੰਡਾ ਜਿਹੜਾ ਸੀਗਾ ਉਹ ਨਸ਼ੇ ਕਰਦਾ ਸੀ, ਪੁੱਤ ਨਸ਼ੇ ਕਰਦਾ ਸੀ। ਦੋ ਜਵਾਕ ਨੇ ਇਸ ਔਰਤ ਦੇ। ਗੱਡੀ ਜਿਹੜੀ ਆ, ਜਿਹੜੀ ਗੱਡੀ ਵੀ ਖੁਰਦ-ਬੁਰਦ ਕਰ ਦਿੱਤੀ ਗਈ ਸੀ। ਉਸ ਤੋਂ ਬਾਅਦ ਉਹ ਗੱਡੀ ਵੀ ਤੁਹਾਨੂੰ ਦਿਖਾ ਦਿੰਦੇ। ਇਹ ਉਹ ਸਹੁਰੇ ਦੀ ਗੱਡੀ ਸੀ ਜਿਹੜੀ ਗੱਡੀ ਤੇ ਗਿਆ। ਉਸ ਤੋਂ ਬਾਅਦ ਉਹਨੂੰ ਬੁਲਾਇਆ ਗਿਆ, ਮਾਰ ਕੇ ਨਹਿਰ ਦੇ ਵਿੱਚ ਸੁੱਟ ਦਿੱਤਾ ਗਿਆ। ਔਰ ਉਹਨਾਂ ਦੀ ਇਹ ਸੱਸ ਆ, ਹਾਲਾਂਕਿ ਸਹੁਰੇ ਦਾ ਜਿਵੇਂ ਪਹਿਲਾਂ ਦੱਸਿਆ ਕਿ ਕਤਲ ਕਰਵਾਤਾ। ਪੂਰੀ ਗੱਲਬਾਤ ਪਿੰਡ ਵਾਲੇ ਲੋਕ ਵੀ, ਚਾਚੇ ਤਾਈ ਵੀ ਇੱਥੇ ਮੌਜੂਦ ਨੇ। ਇਹਨਾਂ ਨੇ ਸਾਨੂੰ ਸਪੈਸ਼ਲ ਕਿਹਾ ਕਿ ਆ ਕੇ ਇਹ ਸਟੋਰੀ ਪੂਰੇ ਪੰਜਾਬ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਜਾਣੀ ਚਾਹੀਦੀ, ਕਿਉਂਕਿ ਪਰਿਵਾਰਾਂ ਨੂੰ ਪਤਾ ਲੱਗੇ, ਇਹ ਗੱਲ ਹਰੇਕ ਤੱਕ ਪਹੁੰਚੇ। ਲੇਕਿਨ ਪੂਰੀ ਗੱਲ ਇਹਨਾਂ ਤੋਂ ਜਾਣ ਲੈਂਦੇ ਆ। ਤੁਹਾਨੂੰ ਪਤਾ ਸੀ ਇਸ ਗੱਲ ਦਾ? ਲੱਗਿਆ ਤੁਹਾਨੂੰ ਕਦੇ ਪਤਾ ਵੀ ਇਹ ਕੁਝ ਚੱਲ ਰਿਹਾ ਘਰ ਦੇ ਵਿੱਚ ਜੀ?
ਘਰੇ ਐ ਲੜਦੀ ਘੁਲਦੀ ਰਹਿੰਦੀ ਹੁੰਦੀ ਸੀ।
ਹੂੰ
ਇਹਨਾਂ ਨੂੰ ਵੀ ਜੇ ਕਿਤੇ ਇਹਨੇ ਕਹਿਣਾ ਵੀ ਕਿਤੇ ਜਾਂਦੀ ਜੁੰਦੀ, ਇਹਨੇ ਰੋਕਦਾ ਸੀ ਆਪ।
ਹੂੰ
ਤੇ ਮੈਂ ਤਾਂ ਰੋਟੀ ਪਾਣੀ ਪਕਾਉਂਦੀ ਰਹਿ ਜਾਂਦੀ ਸੀ, ਅੰਦਰੇ ਕੁੱਟ ਵੀ ਦਿੰਦੀ ਸੀ
ਕਿਹਨੂੰ?
ਆਪਦੇ ਸਹੁਰੇ ਨੂੰ।
ਅੱਛਾ।
ਹਾਂਜੀ, ਇਹਨੇ ਡਰਦੇ ਨੇ ਪੈਲੀ ਵੀ ਨਾ ਕਰਾਤੀ ਵੀ ਚੱਲ ਸਾਡਾ ਖਹਿੜਾ ਛੁੱਟ ਜੂਗਾ, ਵੀ ਚੱਲ ਰੋਟੀ ਦੇ ਬੰਜਾਰੇ ਆ, ਵੀ ਰੋਟੀ ਖਾ ਛੱਡਾਂਗੇ।
ਹੂੰ
ਇਹਨੇ ਸਾਡਾ ਖਹਿੜਾ ਨਹੀਂ ਛੱਡਿਆ, ਮਾਰ ਕੇ ਛੱਡਿਆ। ਹਾਂਜੀ।
ਅੱਛਾ, ਨਹੀਂ ਜਦੋਂ ਇਹ ਤੁਹਾਨੂੰ ਗੱਲ ਪੂਰੀ ਦੱਸੀ ਸੀ ਤੁਹਾਡੇ ਪਤੀ ਨੇ ਵੀ ਆਹ ਕੁਛ ਹੋ ਰਿਹਾ, ਕੁਛ ਚੱਲ ਰਿਹਾ ਔਰ ਮੈਨੂੰ ਸਾਰੀ ਗੱਲ ਦਾ ਪਤਾ?
ਇਹ ਕਿਤੋਂ ਗੱਲ ਸੁਣਦਾ ਸੀ ਨਾ ਲੋਕਾਂ ਤੋਂ, ਕਿਤੋਂ ਬਾਹਰ ਨੂੰ ਜਾਂਦੀ ਸੀ, ਉਦੋਂ ਲੜਦਾ ਸੀ ਘਰੇ।
ਗੱਲ ਨਹੀਂ ਕਰਦੇ ਸੀ ਲੇਕਿਨ ਲੜਦਾ ਸੀ।
ਹਾਂ, ਲੜਦਾ ਸੀ ਵੀ ਇਹ ਕਾਹਤੋਂ ਜਾਂਦੀ ਹੈ, ਕਿਉਂ ਇਹ ਦਿਨ ਜਦ ਤੜਕੇ ਦੀ ਜਾਂਦੀ, ਦਿਨ ਛਿਪੇ ਕਿਉਂ ਆਉਂਦੀ ਆ। ਉਦੋਂ ਲੜਦਾ ਸੀ। ਤੇ ਉਦੋਂ ਕਿਤੋਂ ਫੜਦੀ ਸੀ, ਉਦੋਂ ਹੀ ਕੁੱਟ ਛੱਡਦੀ ਸੀ।
ਕੋਈ ਕੰਮ ਕੁੰਮ ਵੀ ਬਾਹਰ ਕਰਦੀ ਸੀ ਜਾਂ ਘਰੇ ਹੀ ਵੈਸੇ ਸੀ?
ਨਾ ਨਾ, ਕੋਈ ਕੰਮ ਨਹੀਂ ਸੀ ਬਾਹਰ ਕਰਦੀ, ਕੰਮ ਘਰੇ ਵੀ ਨਹੀਂ ਸੀ ਕਰਦੀ, ਰੋਟੀ ਪਾਣੀ ਤਾਂ ਮੈਂ ਹੀ ਪਕਾਉਂਦੀ ਸੀ।
ਅੱਛਾ, ਪੂਰਾ ਪੂਰਾ ਦਿਨ ਘਰੋਂ ਬਾਹਰ ਰਹਿੰਦੇ ਸੀ?
ਹਾਂਜੀ।
ਕਾਹਦੇ ਤੇ ਜਾਂਦੇ ਸੀ, ਗੱਡੀ ਤੇ ਕਾਹਦੇ ਤੇ?
ਗੱਡੀ ਤੇ ਵੀ, ਟੈਂਪੂ ਤੇ ਵੀ, ਟੈਂਪੂ ਵਾਲੇ ਨੂੰ ਫੋਨ ਕਰ ਦਿੰਦੀ ਸੀ, ਟੈਂਪੂ ਤੇ ਵੀ ਚਲੀ ਜਾਂਦੀ ਸੀ। ਹਾਂਜੀ।
ਅੱਛਾ, ਤੁਹਾਡੇ ਘਰ ਵਾਲੇ ਨੇ ਤੁਹਾਨੂੰ ਮਤਲਬ ਜ਼ਿਕਰ ਨਹੀਂ ਕੀਤਾ ਵੀ ਆਹ ਕੁਛ ਹੋ ਰਿਹਾ? ਸ਼ਾਇਦ ਕਿਤੇ ਨਾ ਕਿਤੇ ਲੱਗਦਾ ਹੋਊਗਾ ਵੀ ਪਰਿਵਾਰ ਦੇ ਵਿੱਚ ਇਹ ਗੱਲ ਮੈਂ ਕਿਵੇਂ ਰੱਖਾਂ ਉਹਨਾਂ ਨੂੰ, ਇਹ ਚੀਜ਼ ਲੱਗਦੀ ਹੋਣੀ ਵੀ ਮੈਂ ਰੱਖਾਂ ਕਿਵੇਂ ਗੱਲ, ਹੁਣ ਆਪਣੀ ਘਰ ਵਾਲੀ ਨੂੰ ਕਿਵੇਂ ਦੱਸਾਂ ਜਾਂ ਪਰਿਵਾਰ ਦੇ ਵਿੱਚ ਰੌਲਾ ਪਊਗਾ, ਇਹ ਗੱਲ ਹੋ ਸਕਦਾ?
ਐਂ ਤਾਂ ਕਹਿੰਦਾ ਹੀ ਸੀ ਵੀ ਕਿਤੇ ਹੋਰ ਵੀ ਪਤਾ ਪੁਤਾ ਲੱਗੂਗਾ ਜਾਂ ਕਿਵੇਂ ਆ, ਆਪ ਗਾਲਾਂ ਵਾਧੂ ਦਿੰਦਾ ਸੀ, ਨਾਲ ਮੈਨੂੰ ਵੀ ਦੇ ਦਿੰਦਾ ਸੀ ਵੀ ਪਤਾ ਨਹੀਂ ਵੀ। ਹਾਂਜੀ।
ਅੱਛਾ, ਫਿਰ ਲੱਗਦਾ ਮਾਤਾ ਜੀ ਵੀ ਉਹਨੇ ਆਪਦੀ ਕਿਹੜ ਕੱਢਣ ਵਾਸਤੇ, ਤੁਹਾਡੀ ਨੂੰਹ ਨੇ, ਵੀ ਮੇਰਾ ਸਹੁਰਾ ਮੈਨੂੰ ਰੋਕਦਾ ਕਿਉਂ ਰੋਕਦਾ, ਇਸੇ ਲਈ ਉਹਨੇ ਫਿਰ ਇਹ ਸਾਰੀ ਕਹਾਣੀ ਰਚ ਕੇ ਉਹਨੂੰ ਮਰਵਾਇਆ ਜੀ?
ਹਾਂਜੀ ਹਾਂਜੀ, ਹਾਂ, ਕਹਿੰਦੀ ਸੀ ਮਰ ਜਾਊਗਾ, ਮਾਰ ਦਿਆਂਗੇ, ਐਂ ਡਰਾਵੇ ਦਿੰਦੀ, ਬਹੁਤ ਡਰਾਵੇ ਦਿੰਦੀ ਰਹੀ ਸਾਨੂੰ ਵੀ ਮੈਂ ਮਰਾ ਦੂੰਗੀ।
ਕਿਸ ਤਰ੍ਹਾਂ ਦੇ ਹੋਰ ਡਰਾਵੇ ਸੀ, ਕੁਝ ਦੱਸੋਗੇ?
ਵੀ ਮੈਂ ਮਰਾ ਦੂੰਗੀ, ਐਂ ਕਹਿੰਦੀ ਹੁੰਦੀ ਸੀ। ਤੇ ਮਰਾ ਕੇ ਛੱਡਿਆ ਹੁਣ ਉਹਨੇ। ਹਾਂਜੀ।
ਬਿਲਕੁਲ। ਤੁਹਾਡੇ ਬਈ ਜੀ ਪਤਨੀ ਨੇ, ਤੁਹਾਡੇ ਡੈਡੀ ਸੀ ਜਿਨ੍ਹਾਂ ਦਾ ਕਤਲ ਕੀਤਾ?
ਹਾਂਜੀ।
ਤੁਹਾਡਾ ਕੀ ਨਾਮ ਹੈ?
ਹਰਪ੍ਰੀਤ ਸਿੰਘ ਜੀ।
ਬਾਈ ਜੀ, ਸੁਣਿਆ ਅਸੀਂ ਪਿੰਡ ਚੋਂ ਕਹਿੰਦੇ ਵੀ ਤੁਸੀਂ ਵੀ ਨਸ਼ੇ ਨੁਸ਼ੇ ਕਰਦੇ ਸੀ ਔਰ ਤਾਂ ਕਰਕੇ ਘਰ ਦੀ ਸਥਿਤੀ ਡਾਵਾਂਡੋਲ ਸੀ।
ਹਾਂਜੀ ਹਾਂਜੀ, ਪਹਿਲਾਂ ਕਰਦਾ ਸੀਗੇ ਜੀ।
ਤੁਹਾਨੂੰ ਨਹੀਂ ਪਤਾ ਲੱਗਿਆ ਕਿ ਤੁਹਾਡੀ ਪਤਨੀ ਜਿਹੜੀ ਆ ਉਹ ਗਲਤ ਆ ਔਰ ਤੁਹਾਡੇ ਪਿਤਾ ਨੂੰ ਵੀ ਉਹ ਮਾਰ ਸਕਦੀ ਹੈ, ਜਿਵੇਂ ਮਾਤਾ ਨੇ ਕਿਹਾ ਵੀ ਧਮਕੀਆਂ ਵੀ ਦਿੰਦੀ ਸੀ, ਤੁਹਾਨੂੰ ਪਤਾ ਸੀ ਗੱਲ ਕਿ ਨਹੀਂ?
ਹਾਂਜੀ, ਮੈਂ ਤਾਂ ਇਹ ਦਵਾਈ ਦੇ ਛੱਡਦੀ ਸੀਗੀ। ਬਸ ਸਾਰੀ ਦਿਹਾੜੀ ਕੈਂਪ ਪਿਆ ਹੀ ਰਹਿੰਦਾ ਹੁੰਦਾ ਸੀ।
ਕਾਹਦੀ ਦਵਾਈ, ਨਸ਼ੇ ਦੀ?
ਨਸ਼ੇ ਦੇ ਵਿੱਚ ਪਤਾ ਨੀ ਨੀਂਦ ਵਾਲੀਆਂ ਗੋਲੀਆਂ ਪਾ ਦਈਆਂ, ਕੀ ਪਤਾ ਕੀ ਕੀ ਪਾਉਂਦੀ ਸੀਗੀ। ਮੈਂ ਤਾਂ ਸਾਰੀ ਦਿਹਾੜੀ ਸੁੱਤਾ ਹੀ ਰਹਿੰਦਾ ਹੁੰਦਾ ਸੀਗਾ। ਹਾਂਜੀ।
ਬੱਚੇ ਤੁਹਾਡੇ ਕਿੰਨੇ ਨੇ ਜੀ?
ਬੱਚੇ ਦੋ ਹੈ ਜੀ, ਕੁੜੀਆਂ।
ਕਿੰਨੀ ਉਮਰ ਆ ਉਹਨਾਂ ਦੀ?
14 ਸਾਲ ਦੀ ਹੈ ਬੇਟੇ ਦੀ ਤੇ ਗੁੜੀਆ ਦੀ 15।
ਅੱਛਾ, ਤੇ ਹੁਣ ਉਹਨੂੰ ਜੇਲ੍ਹ ਭੇਜਤਾ?
ਹਾਂਜੀ ਹਾਂਜੀ, ਗਏ।
ਬਾਈ ਜੀ, ਤੁਹਾਡੇ ਕੀ ਰਿਸ਼ਤੇ ਹੈ ਜੀ?
ਮੇਰਾ ਚਾਚਾ ਸੀ ਜੀ।
ਅੱਛਾ।
ਜਿਹੜਾ ਜਿਹਦੀ ਮੌਤ ਹੋਈ ਆ, ਮੇਰਾ ਚਾਚਾ ਜੀ ਸੀ।
ਕਹਿੰਦੇ ਜ਼ਮੀਨ ਵੀ 8-9 ਕਿੱਲੇ ਨਾਂ ਲਵਾਤੀ ਸੀ।
ਹਾਂਜੀ, ਚਾਚਾ ਜੀ ਨੇ ਫਿਰ ਪਤਾ ਨਹੀਂ ਵਰਲ ਵਲਾ ਕੇ ਪੇਚਲ ਕੇ ਉਹਨੇ ਫਿਰ ਆਪਦੇ ਨਾਲ ਕੋਈ ਧਮਕੀ ਦਿੱਤੀ ਹੋਣੀ ਹੈ ਜਾਂ ਕੋਈ ਪੇਚਲ ਪੁਚਲ ਕੇ ਆਪਦੇ ਨਾਲ ਮਿੱਠੀ ਪਿਆਰੀ ਹੋ ਕੇ ਜਾਂ ਕਹਿ ਲਈਏ ਕਿਵੇਂ ਮਰਜ਼ੀ ਕਰਵਾ ਲਈ ਸੀ ਜ਼ਮੀਨ, ਆਪਦੇ 9 ਕਿੱਲੇ ਜ਼ਮੀਨ ਦੇ ਨਾਲ ਕਰਵਾ ਲਈ ਸੀ।
ਅੱਛਾ ਬਾਈ ਜੀ, ਭਿਣਕ ਵੀ ਨਹੀਂ ਲੱਗੀ ਇੱਥੇ ਆਂਢ ਗੁਆਂਢ ਕਿਤੇ ਵੀ ਆਹ ਕੁਛ ਚੱਲ ਰਿਹਾ, ਸਾਜ਼ਿਸ਼ ਚੱਲ ਰਹੀ ਆ, ਕਤਲ ਤੱਕ ਹੋ ਜਾਣਗੇ?
ਸਾਨੂੰ ਇਹ ਨਹੀਂ ਸੀਗਾ ਵੀ ਇਹ ਕਰਾ ਸਕਦੀ, ਕਤਲ ਵੀ ਕਰਾ ਸਕਦੀ ਹੈ। ਸਾਨੂੰ ਇਹ ਸੀਗਾ ਵੀ ਚੱਲ ਇਹ ਗੈਰ ਹੋਰ ਮਾੜੇ ਬੰਦਿਆਂ ਨੇ ਤੇ ਸੰਬੰਧ ਆ, ਉਹ ਅਗਲਾ ਕਹਿੰਦਾ ਸੀ ਆਪਾਂ ਕੀ ਲੈਣਾ, ਚੱਲ ਜਿਹੜਾ ਕੋਈ ਕਰਦੀ ਫਿਰਦੀ ਕਰਦੀ ਫਿਰੇ, ਘਰ ਦਾ ਇਹਨਾਂ ਦਾ ਮੈਟਰ ਆ। ਸਾਨੂੰ ਇਹ ਨਹੀਂ ਸੀ ਵੀ ਇਹ ਹੱਦ ਤੱਕ ਦੀ ਵੀ ਜਾ ਵੜੂਗੀ ਇਹ।
ਭੇਚਲ ਕੇ ਬੁਲਾਇਆ, ਫਿਰ ਉੱਥੇ ਉਹ ਕਿਵੇਂ ਕਹਾਣੀ ਬਣੀ?
ਉਹ ਭੇਜ ਫੋਨ ਤੇ ਸੱਦ ਲਿਆ ਵੀ ਭੇਚਲ ਕੇ। ਉਹ ਥੋੜਾ ਚਾਚਾ ਜਿਵੇਂ ਉਹ ਆਪਦੇ ਜਿਵੇਂ ਉਹ ਬੋਝ ਨੂੰ ਘੱਟ ਕਰਨ ਵਾਸਤੇ ਵੀ ਥੋੜਾ ਦਾਰੂ ਦਾ ਵੱਧ ਆਦੀ ਹੋ ਗਿਆ ਸੀ, ਉਹਨੂੰ ਜਦੋਂ ਗੁੱਸਾ ਚੜਦਾ ਸੀ ਉਹ ਫਿਰ ਕਿਸੇ ਵਰਲਾਵ ਜਿਵੇਂ ਭੇਚਲ ਕੇ ਫੋਨ ਕਰਕੇ ਬੁਲਾ ਲਿਆ ਵੀ ਦਾਰੂ ਮੇਰੇ ਤੋਂ ਲੈ ਜਾ, ਚੰਗੀ ਮੇਰੇ ਕੋਲ ਬਣੀ ਆ, ਤੇ ਉਹ ਫਿਰ ਲੈਣ ਜਾ ਵੜਿਆ, ਫੋਨ ਕਰਕੇ ਸੱਦ ਲਿਆ।
ਮਾਰ ਕੇ ਨਹਿਰ 'ਚ ਸੁੱਟਤਾ?
ਹਾਂਜੀ।
ਗੱਡੀ ਵੀ ਉਹਦੀ ਕਹਿੰਦੇ ਪਾਸਿਓਂ ਮਿਲੀ ਕਿਤੋਂ?
ਹਾਂ, ਗੱਡੀ ਪਾਸੋਂ ਬਰਾਮਦ ਹੋਈ ਹੈ ਬਾਅਦ 'ਚ ਹੀ ਪੁਲਿਸ ਨੂੰ।
ਅੱਛਾ, ਜਿਹੜੇ ਬੰਦੇ ਨਾਲ ਰਲ ਕੇ ਮਰਵਾਇਆ ਆਪਣੇ ਸਹੁਰੇ ਨੂੰ, ਉਹ ਬੰਦੇ ਦਾ ਕੀ ਕਨੈਕਸ਼ਨ ਸੀਗਾ?
ਉਹ ਇੱਥੇ ਕਮੇਟੀਆਂ ਕਮੂਟੀਆਂ ਦਾ ਪਿੰਡਾਂ 'ਚ ਕੰਮ ਕਰਦਾ ਸੀ, ਇੱਥੇ ਵੀ ਆਉਂਦਾ ਜਾਂਦਾ ਰਹਿੰਦਾ ਸੀ।
ਉਹ ਕਿੱਥੋਂ ਦਾ ਸੀ?
ਉਹ ਇੱਧਰ ਫਰੀਦਕੋਟ ਦਾ ਪਿੰਡ ਆ, ਡੋਰ ਡੋਰ ਪਿੰਡ ਉਹਦਾ।
ਅੱਛਾ, ਉਹਦੇ ਨਾਲ ਰਲ ਕੇ ਕਤਲ ਕੀਤਾ?
ਹਾਂਜੀ।
ਅੱਛਾ, ਜਦੋਂ ਕਤਲ ਕੀਤਾ ਪੁਲਿਸ ਕੋਲੇ ਮੰਨੇ ਆ ਵੀ ਉਹ ਕਤਲ ਉਹਨੇ ਕੋਲੇ ਖੜੀ ਸੀ ਉਦੋਂ ਕਰਵਾਇਆ ਜਾਂ ਕਿਵੇਂ? ਜਾਂ
ਇਹ ਤਾਂ ਪੁਲਿਸ ਦੀ ਇਨਵੈਸਟੀਗੇਸ਼ਨ ਆ ਵੀ ਕੀ ਉਹਨੇ ਮੰਨੀ ਆ ਕੀ ਨਹੀਂ, ਆਪਾਂ ਨੂੰ ਇਹਦੇ ਬਾਰੇ ਪਤਾ ਨਹੀਂ, ਪਰ ਉਹ ਤੋਂ ਕਰਵਾਇਆ ਪਹਿਲਾਂ, ਉਹਨੇ ਵੀ ਮੰਨਿਆ ਪਹਿਲਾਂ, ਜਿਹੜਾ ਬੰਦਾ ਬੋਹੜ ਸਿੰਘ ਬਾਈ ਦਾ, ਉਹਨੇ ਮੰਨਿਆ ਵੀ ਇਹਨੇ ਕਰਵਾਇਆ ਮੇਰੇ ਤੋਂ ਕਤਲ। ਬਾਕੀ ਪੁਲਿਸ ਨੇ ਇਨਵੈਸਟੀਗੇਸ਼ਨ ਕੀਤੀ ਹੋਣੀ ਵੀ ਇਹ ਆਪ ਗਈ ਆ ਨਾਲ ਕਿ ਨਹੀਂ ਗਈ, ਉਹ ਪੁਲਿਸ ਨੂੰ ਪਤਾ ਜਿਹੜਾ ਸਾਰਾ ਕੁਝ ਹੈਗਾ।
ਰਿਲੇਸ਼ਨ ਵੀ ਉਸੇ ਨਾਲ ਹੀ ਸੀਗੇ ਜਿਹਨੇ ਕਤਲ ਕੀਤਾ ਜਾਂ ਰਿਲੇਸ਼ਨ ਕਿਸੇ ਹੋਰ ਨਾਲ?
ਪਹਿਲਾਂ 2021 'ਚ ਗਈ ਆ ਬੰਦੇ ਨਾਲ, ਜਿਹੜਾ ਬੰਦਾ ਇੱਕ ਹੋਰ ਜੇਲ੍ਹ ਚੋਂ ਲਿਆਂਦਾ ਪੁਲਿਸ ਨੇ ਰਿਮਾਂਡ ਤੇ, ਉਹਦੇ ਨਾਲ ਪਹਿਲਾਂ ਸੀਗੇ, ਹੁਣ ਵੀ ਸ਼ਾਇਦ ਉਹਦੇ ਨਾਲ ਹੀ ਹੋਣ। ਉਹ ਪੁਲਿਸ ਨੂੰ ਪਤਾ, ਕਾਲ ਡਿਟੇਲ ਉਹਨਾਂ ਨੂੰ ਪੁਲਿਸ ਨੇ ਕਢਾਈ ਹੋਊਗੀ, ਉਹ ਤੋਂ ਪਤਾ ਚੱਲੂਗਾ ਜੀ। ਜਿਹੜੀ ਇਹ ਜਿਹਨੇ ਕਤਲ ਕਰਵਾਇਆ ਅਮਨਦੀਪ ਕੌਰ, ਜਿਹੜੀ ਇਹ ਤੁੰਬੜ ਭੰਨ ਨਾਲ ਸਾਡੇ ਨੇੜੇ ਪੈ ਜਾਂਦਾ ਪਿੰਡ, ਤੁੰਬੜ ਭੰਨ ਦੀ ਵਸਨੀਕ ਸੀਗੀ। ਉੱਥੋਂ ਸਾਡੇ ਚਾਚੇ ਦੇ ਮੁੰਡੇ ਨਾਲ ਵਿਆਹੀ ਸੀ ਇਹ, ਤੇ 2021 'ਚ ਕਿਸੇ ਨਾਲ ਭੱਜ ਗਈ ਸੀ ਬੰਦੇ ਨਾਲ, ਤੇ ਇਹ ਫਿਰ ਆਪੇ ਉਹਨੂੰ ਭਾਲ ਭੂਲ ਕੇ ਰਾਜੀਨਾਮਾ ਉਹਦੇ ਨਾਲ ਕਰ ਕੁਰ ਕੇ ਫਿਰ ਆਪੇ ਵਸਾ ਕੇ ਗਏ ਸੀ ਵੀ ਜ਼ਮੀਨ ਹਾਂ, ਪੇਕੇ ਵਸਾ ਕੇ ਗਏ ਸੀ।
ਉਹਦੇ ਪੇਕੇ ਹੀ ਵਸਾ ਕੇ ਫਿਰ? ਬਿਲਕੁਲ। ਬਾਈ ਜੀ, ਤੁਹਾਡੇ ਕੀ ਰਿਸ਼ਤੇ?
ਬ੍ਰਦਰ ਸੀ।
ਤੁਹਾਡੇ ਬ੍ਰਦਰ। ਭਾਈ ਜੀ, ਘਰ ਹੀ ਖਤਮ ਹੋ ਗਿਆ ਸਾਰਾ?
ਹਾਂਜੀ।
ਛੋਟੇ ਛੋਟੇ ਬੱਚੇ ਨੇ, ਕਦੇ ਪਤਾ ਨਹੀਂ ਲੱਗਿਆ, ਕਦੇ ਤੁਹਾਡੇ ਭਰਾ ਨੇ ਤੁਹਾਡੇ ਨਾਲ ਗੱਲ ਨਹੀਂ ਕੀਤੀ ਵੀ ਆਹ ਕੁਛ ਘਰੇ ਚੱਲ ਰਿਹਾ ਯਾਰ, ਇਹਦਾ ਹੱਲ ਕਿਵੇਂ ਕਰੀਏ?
ਭਰਾ ਊਂ ਤਾਂ ਕਿਤੇ ਦਾ ਕਹਿੰਦਾ ਸੀ ਵੀ ਗਲਤ ਆ, ਜਾਂਦੀ ਰੋਜ਼ ਜਾਂਦੀ ਆ ਤੇ ਕਿਤੇ ਗਲਤ ਥਾਂ ਜਾਂਦੀ ਹੈ। ਤੇ ਵੀ ਜਦੋਂ ਮੈਂ ਕਹਿੰਦਾ ਸੀ ਹਾਂ, ਮੈਂ ਰੋਕਦਾ ਸੀ ਬਲਵਿੰਦਰ ਸਿੰਘ, ਤੇ ਉਦੋਂ ਉਹ ਕੁੱਟਦੀ ਮਾਰਦੀ ਵੀ ਸੀ ਤੇ ਡਰਾਵੇ ਵੀ ਦਿੰਦੀ ਸੀ ਵੀ ਤੈਨੂੰ ਮਰਾ ਦੂੰਗੀ, ਤੇ ਉਹ ਕਰਕੇ ਵਿਖਾਤੀ ਉਹਨੇ ਫਿਰ।
ਮਤਲਬ ਤੁਹਾਡੇ ਕੋਲੇ ਮਾੜਾ ਮੋਟਾ ਜ਼ਿਕਰ ਕੀਤਾ ਸੀ ਤੁਹਾਡੇ ਭਰਾ?
ਹਾਂ, ਜ਼ਿਕਰ ਕਿਤੇ ਕਿਤੇ ਕਰਦਾ ਸੀ ਵੀ ਇਹ ਕਿਤੇ ਨਾ ਕਿਤੇ ਜਾਂਦੀ ਹੈ, ਰੋਜ਼ ਦਾ ਕੰਮ ਕੀ, ਕਿਹੜਾ ਕਿਤੇ ਅਫਸਰ ਲੱਗੀ ਹੈ।
ਟੈਨਸ਼ਨ 'ਚ ਤਾਂ ਰਹਿੰਦੇ ਹੋਣੇ ਆ ਤੁਹਾਡੇ ਭਰਾ?
ਹਾਂਜੀ, ਪੈਗ ਪੁੱਗ ਦੇ ਫਰਾਦੀ ਵਾਲੇ, ਸਵੇਰੇ ਵੀ ਕਈ ਵਾਰ ਪੀ ਲੈਂਦਾ ਸੀਗਾ, ਦੁਪਹਿਰੇ ਵੀ, ਜਦੋਂ ਕਿਤੇ ਬਸ ਉਹ ਸੁਤਾ ਉਹਨਾਂ ਚਿਰ ਉਹ ਨਹੀਂ ਉਹਦੀ ਪਾਸੇ ਜਾਂਦੀ ਨਹੀਂ ਜਿੰਨਾ ਚਿਰ ਨਹੀਂ ਪੀਂਦਾ ਸੀ।
ਕਹਿੰਦੇ ਜ਼ਮੀਨ ਵੀ ਨਾ ਸਾਰੀ ਲਵਾ ਰੱਖੀ ਸੀ।
ਹਾਂ, ਪੈਲੀ ਉਹਨੇ ਨਾਲ 8-9 ਕਿੱਲੇ ਪੈਲੀ ਸੀ, ਉਹ ਵੀ ਉਹਨੇ ਆਪਦੇ ਨਾਲ ਕਰਵਾ ਲਈ ਸੀ। ਤੇ ਫੇਰ ਵੀ ਨਹੀਂ ਖੜਾ ਛੱਡਿਆ, ਫੇਰ ਵੀ ਮਰਵਾਤਾ ਜੀ।
ਤਾਂ ਬਿਲਕੁਲ ਇਹ ਜਿਹੜੀ ਤਸਵੀਰ ਆ, ਇਹ ਬੜੀ ਮੰਦਭਾਗੀ ਆ। ਇਹ ਜਿਹੜੀ ਤਸਵੀਰ, ਜੋ ਪਰਿਵਾਰ, ਇਹ ਘਰ, ਇਹ ਕੋਠੀਆਂ, ਮਹਿਲ, ਇਹ ਸਭ ਕੁਝ ਇੱਕ ਔਰਤ ਦਾ ਹੁੰਦਾ ਹੈ ਔਰ ਉਹ ਔਰਤ, ਜੇ ਔਰਤ ਰਵੇ ਤਾਂ ਸ਼ਾਇਦ ਇਹ ਸਭ ਕੁਝ ਉਹਦਾ ਹੈ, ਪਰ ਜਦੋਂ ਔਰਤ ਆਪਣੇ ਘਰ ਨੂੰ ਖਤਮ ਕਰਨ ਲੱਗ ਜਾਵੇ ਤਾਂ ਫਿਰ ਇਹ ਹਾਲਾਤ ਬਣ ਜਾਂਦੇ ਨੇ। ਔਰਤ ਨੇ ਕਿਵੇਂ ਇੱਕ ਪਰਾਏ ਮਰਦ ਦੇ ਨਾਲ ਰਿਲੇਸ਼ਨ ਹੁੰਦੇ ਆ ਔਰ ਕਿਸ ਤਰੀਕੇ ਨਾਲ ਇੱਕ ਕਮੇਟੀਆਂ ਪਾਉਣ ਵਾਲਾ ਇੱਥੇ ਘਰੇ ਆਉਣ ਜਾਣ ਹੋ ਜਾਂਦਾ ਔਰ ਉਹਨੂੰ ਕਹਿ ਕੇ ਆਪਣੇ ਸਹੁਰੇ ਨੂੰ ਮਰਵਾਤਾ। ਕਿਉਂ ਮਰਵਾਇਆ? ਕਿਉਂਕਿ ਸਹੁਰੇ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਸੀ ਕਿ ਇਹਦੇ ਨਜਾਇਜ਼ ਪਾਸੇ ਸਬੰਧ ਨੇ। ਇਹ ਗੱਲ ਦਾ ਉਹਨੂੰ ਪਤਾ ਲੱਗ ਗਿਆ ਸੀ ਔਰ ਸਹੁਰਾ ਜਦੋਂ ਪਿੰਡ ਦੇ ਵਿੱਚ ਨਿਕਲਦਾ ਸੀ ਤਾਂ ਲੋਕ ਗੱਲਾਂ ਕਰਦੇ ਸੀ। ਉਹ ਇਹ ਚੀਜ਼ ਸਹਿਣ ਨਹੀਂ ਕਰ ਸਕਦਾ ਸੀ, ਪਰ ਉਹ ਅੰਦਰ ਹੀ ਅੰਦਰ ਘੁਟਨ ਮਹਿਸੂਸ ਕਰਦਾ ਸੀ, ਇਹ ਪਰਿਵਾਰ ਨੇ ਦੱਸਿਆ ਹੈ। ਪਰ ਉਹ ਧਮਕੀਆਂ ਵੀ ਦਿੰਦੀ ਸੀ ਕਿ ਮੈਂ ਤੈਨੂੰ ਮਰਵਾ ਦੂੰਗੀ। ਇੱਥੋਂ ਤੱਕ 9 ਕਿੱਲੇ ਜ਼ਮੀਨ ਵੀ ਸਹੁਰੇ ਨੇ ਉਸ ਦੇ ਨਾਂ ਕਰਵਾਈ ਸੀ। ਇਹ ਵੀ ਹੋ ਸਕਦਾ ਕਿ ਪੁੱਤ ਨਸ਼ੇੜੀ ਸੀ ਵੀ ਅੱਗੇ ਬੱਚੇ ਆ, ਕਿਤੇ ਪੁੱਤ ਨਾ ਵੇਚਦੇ, ਪਰ ਇਹ ਨਹੀਂ ਪਤਾ ਸੀ ਵੀ ਨੂੰਹ ਨੇ ਆਹ ਕਾਰਾ ਕਰ ਦੇਣਾ। ਘਰੋਂ ਸਹੁਰੇ ਨੂੰ ਆਪਣੇ ਆਸ਼ਿਕ ਨਾਲ ਮਿਲ ਕੇ ਬੁਲਾਇਆ ਜਾਂਦਾ ਨਹਿਰ ਤੇ, ਉੱਥੇ ਕਤਲ ਕਰਕੇ ਨਹਿਰ ਦੇ ਵਿੱਚ ਸੁੱਟ ਦਿੱਤਾ ਜਾਂਦਾ। ਕਈ ਦਿਨਾਂ ਬਾਅਦ ਗੁੰਮਸ਼ੁਦਗੀ ਦੀ ਤਲਾਸ਼ ਕੀਤੀ ਜਾਂਦੀ ਆ ਪਰਿਵਾਰ ਵੱਲੋਂ ਔਰ ਉਸ ਦੀ ਲਾਸ਼ ਰਾਜਸਥਾਨ ਤੋਂ ਜਾ ਕੇ ਮਿਲਦੀ ਆ। ਜਿਹੜੀ ਕਾਰ ਤੇ ਸਹੁਰਾ ਇਸ ਘਰੋਂ ਜਾਂਦਾ, ਉਹ ਕਾਰ ਵੀ ਕਿਸੇ ਹੋਰ ਜ਼ਿਲ੍ਹੇ 'ਚੋਂ ਹੋਰ ਨੰਬਰ ਪਲੇਟਾਂ ਲੱਗੀਆਂ ਹੋਈਆਂ ਮਿਲਦੀਆਂ ਨੇ। ਹਾਲਾਂਕਿ ਪੁਲਿਸ ਨੇ ਮਾਮਲਾ ਟਰੇਸ ਕਰ ਲਿਆ ਹੈ।
ਇਹ ਇਨਸੀਡੈਂਟ ਹੈ ਪਿੰਡ ਭੰਬਾ ਲੰਡਾ, ਥਾਣਾ ਘੱਲ ਖੁਰਦ ਦਾ। 21 ਸਤੰਬਰ 2024 ਨੂੰ ਇੱਕ ਪਰਸਨ ਜਿਹਦਾ ਨਾਮ ਹੈ ਬਲਵਿੰਦਰ ਸਿੰਘ ਪੁੱਤਰ ਗੁਰਮੇਜ ਸਿੰਘ, ਵਾਸੀ ਭੰਬਾ ਲੰਡਾ, ਉਮਰ ਤਕਰੀਬਨ 60 ਸਾਲ। ਇਹ ਬੰਦਾ ਮਿਸਿੰਗ ਹੁੰਦਾ ਹੈ 21 ਤਰੀਕ ਨੂੰ ਤੇ ਪਰਿਵਾਰ ਦੇ ਦੱਸਣ ਮੁਤਾਬਕ ਇਹਨੂੰ ਦੁਪਹਿਰੇ 3 ਵਜੇ ਕੋਈ ਅਨਨੋਨ ਨੰਬਰ ਤੋਂ ਕਾਲ ਆਉਂਦੀ ਹੈ ਤੇ ਇਹਨੂੰ ਕਿਸੇ ਇੱਕ ਲੋਕੇਸ਼ਨ ਤੇ ਬੁਲਾਇਆ ਜਾਂਦਾ ਹੈ। ਇਹ ਜਦੋਂ ਦੁਪਹਿਰ ਨੂੰ ਆਪ 3 ਵਜੇ ਆਪਣੇ ਘਰੋਂ ਸਵਿਫਟ ਗੱਡੀ ਲੈ ਕੇ ਨਿਕਲਦਾ ਹੈ, ਉਸ ਤੋਂ ਬਾਅਦ ਇਹ ਸਾਰੀ ਰਾਤ ਵਾਪਸ ਘਰੇ ਨਹੀਂ ਆਉਂਦਾ। ਅਗਲੇ ਦਿਨ ਜਦੋਂ ਪੁਲਿਸ ਨੂੰ ਇਤਲਾਹ ਮਿਲੀ ਤੇ ਇਸ ਬੰਦੇ ਦੀ ਸਰਚ ਸ਼ੁਰੂ ਕਰ ਦਿੱਤੀ ਗਈ ਹੈ ਤੇ ਜਦੋਂ 2-3 ਦਿਨ ਤੱਕ ਇਹ ਬੰਦਾ ਨਹੀਂ ਮਿਲਿਆ ਤੇ ਸਾਨੂੰ ਕੁਝ ਸੀਕ੍ਰੀਟ ਇਨਪੁਟਸ ਵੀ ਆ ਰਹੇ ਸੀ ਤੇ ਫੈਮਿਲੀ ਦੇ ਅੰਦਰੋਂ ਵੀ ਸਾਨੂੰ ਕੁਝ ਖਬਰਾਂ ਆ ਰਹੀਆਂ ਸੀ ਕਿ ਇਸ ਬੰਦੇ ਦਾ ਸ਼ਾਇਦ ਮਰਡਰ ਕਰਾ ਦਿੱਤਾ ਗਿਆ ਹੈ ਇਹਦੀ ਨੂੰਹ ਅਮਨਦੀਪ ਕੌਰ ਵੱਲੋਂ ਹੋਰ ਕੁਝ ਬੰਦਿਆਂ ਨਾਲ ਮਿਲ ਕੇ। ਤੇ ਵਜ੍ਹਾ ਰੰਜਿਸ਼ ਇਹ ਹੈ ਕਿ ਇਹ ਬੰਦਾ ਸ਼ਰਾਬ ਪੀ ਕੇ ਘਰੇ ਕੁੱਟਮਾਰ ਕਰਦਾ ਸੀ ਤੇ ਹੋਰ ਵੀ ਇਹਨਾਂ ਦੇ ਪ੍ਰਾਪਰਟੀ ਦੇ ਰਿਲੇਟਡ ਝਗੜੇ ਘਰੇ ਚੱਲਦੇ ਸੀ। ਇਸ ਇਨਫੋਰਮੇਸ਼ਨ ਨੂੰ ਡਿਵੈਲਪ ਕੀਤਾ ਗਿਆ ਅਤੇ 27/9/24 ਨੂੰ ਇੱਕ ਅਸੀਂ ਮੁਕੱਦਮਾ ਦਰਜ ਕੀਤਾ ਥਾਣਾ ਘੱਲ ਖੁਰਦ ਵਿੱਚ, ਜਿਹਦੇ ਵਿੱਚ ਅਸੀਂ ਆਤਮਾ ਸਿੰਘ ਦੇ ਬਿਆਨ ਤੇ ਇਹ ਕੇਸ ਰਜਿਸਟਰ ਕੀਤਾ, ਮਰਡਰ ਦਾ ਕੇਸ, ਅਤੇ ਲਾਸ਼ ਨੂੰ ਖੁਰਦ-ਬੁਰਦ ਕਰਨ ਦਾ ਵੀ ਸੈਕਸ਼ਨ ਇਹਦੇ ਵਿੱਚ ਲਾਇਆ ਗਿਆ। ਅਸੀਂ ਪੁੱਛਗਿੱਛ ਕਰਕੇ ਸਭ ਤੋਂ ਪਹਿਲਾਂ ਅਸੀਂ ਅਰੈਸਟ ਕੀਤਾ ਅਮਨਦੀਪ ਕੌਰ ਨੂੰ ਤੇ ਉਸ ਤੋਂ ਬਾਅਦ ਉਹਦੀ ਪੁੱਛਗਿੱਛ ਤੇ ਅਸੀਂ ਬੋਹੜ ਸਿੰਘ ਵਾਸੀ ਫਰੀਦਕੋਟ ਨੂੰ ਅਰੈਸਟ ਕੀਤਾ।
ਇਹਨਾਂ ਦੀ ਪੁੱਛਗਿੱਛ ਕਰਨ ਤੋਂ ਬਾਅਦ ਸਾਨੂੰ ਪਤਾ ਲੱਗਿਆ ਕਿ ਜਿਹੜੀ ਲਾਸ਼ ਹੈਗੀ ਹੈ, ਉਹ ਇਹਨਾਂ ਨੇ ਨਹਿਰ ਵਿੱਚ ਸੁੱਟ ਦਿੱਤੀ ਸੀ ਬਲਵਿੰਦਰ ਸਿੰਘ ਨੂੰ ਅਗਵਾ ਕਰਕੇ। ਤੇ ਉਸ ਤੋਂ ਬਾਅਦ ਅਸੀਂ ਨਹਿਰ ਵਿੱਚੋਂ ਇਹ ਲਾਸ਼ ਰਿਕਵਰ ਕਰ ਲਈ ਤੇ ਡੈੱਡ ਬੋਡੀ ਰਿਕਵਰ ਕਰਨ ਤੋਂ ਬਾਅਦ ਜਿਹੜੀ ਸਵਿਫਟ ਗੱਡੀ ਸੀਗੀ, ਉਹ ਵੀ ਅਸੀਂ ਰਿਕਵਰ ਕਰ ਲਈ ਕੋਟਕਪੂਰੇ ਤੋਂ, ਜੋ ਕਿ ਬੋਹੜ ਸਿੰਘ ਦੇ ਭਾਂਜੇ ਦੇ ਘਰੋਂ ਰਿਕਵਰ ਹੋਈ ਸੀ। ਤੇ ਇਸ ਤੋਂ ਬਾਅਦ ਸਾਨੂੰ ਇੱਕ ਨਾਮ ਹੋਰ ਸਾਹਮਣੇ ਆਇਆ, ਗੌਰਵ ਵਾਸੀ ਚੰਨਾ, ਗੌਰਵ ਪੁੱਤਰ ਚੰਨਾ ਵਾਸੀ ਗੁਰੂ ਹਰਸਹਾਏ। ਇਹ ਜੇਲ੍ਹ ਵਿੱਚ ਇੱਕ ਗੈਂਗਸਟਰ ਸੀਗਾ ਜਿਹਨੇ ਨਾਲ ਮਿਲ ਕੇ ਮਰਡਰ ਕਰਾਇਆ। ਤੇ ਹੋਰ ਵੀ ਜਿਹਨਾਂ ਦਾ ਰੋਲ ਵਿੱਚ ਹੈਗੇ, ਅਸੀਂ ਉਹ ਵੈਰੀਫਾਈ ਕਰ ਰਹੇ ਹਾਂ ਤੇ ਜਿੱਦਾਂ ਹੀ ਕੋਈ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ, ਅਸੀਂ ਹੋਰ ਲੋਕਾਂ ਨੂੰ ਇਹਦੇ ਵਿੱਚ ਨੋਮੀਨੇਟ ਕਰਕੇ ਅਰੈਸਟ ਕਰਾਂਗੇ।